ਅੱਜ ਸੱਜਣੋ ਆਪਾਂ ਤੁਹਾਨੂੰ 4 ਜਾਨਵਰ ਇੱਕੇ ਘਰੋਂ ਦਵਾ ਦੇਣੇ ਆ। ਉਹਨਾਂ ਵਿੱਚ ਦੋ ਤਾਂ ਮਿੱਤਰੋ ਸਾਹਨ ਘੋੜੇ ਆ, ਪੂਰੀ ਚੰਗੀ ਬਲੱਡ ਲਾਈਨ ਦੇ, ਚੰਗੀ ਕੱਦ ਕਾਠ ਦੇ। ਦੋਹੇ ਘੋੜੇ ਮਿੱਤਰੋ ਤੁਹਾਨੂੰ ਰਿਜ਼ਲਟ ਸਮੇਤ ਦਵਾਵਾਂਗੇ। ਰਿਜ਼ਲਟਾਂ ਦੀਆਂ ਫੋਟੋਆਂ ਵੀਡੀਓ ਵੀ ਆਪਾਂ ਵਿੱਚ ਲਾਵਾਂਗੇ। ਇੱਕ ਦਾ ਤਾਂ ਮਿੱਤਰੋ ਰਿਜ਼ਲਟ ਵੀ ਫੋਰ ਸੇਲ ਦੇ ਲਈ ਆਇਆ ਹੋਇਆ। ਅੱਜ ਮਿੱਤਰੋ ਆਪਣੇ ਕੋਲੇ ਇੱਕ ਤਾਂ ਮਾਰਵਾੜੀ ਸਾਹਨ ਫੋਰ ਸੇਲ ਦੇ ਲਈ ਆਇਆ ਹੋਇਆ, ਇੱਕ ਮਾਰਵਾੜੀ ਕੋਲਟ ਆਇਆ ਤੇ ਇੱਕ ਮਾਰਵਾੜੀ ਬਸ਼ੇਰੀ ਆ। ਬਸ਼ੇਰੀ ਤੋਂ ਬਾਅਦ ਆਪਣੇ ਕੋਲੇ ਇੱਕ ਚੰਗਾ ਨੁਕਰਾ ਸਾਹਨ ਘੋੜਾ ਵੀ ਫੋਰ ਸੇਲ ਦੇ ਲਈ ਆਇਆ, ਜਿਹਦੀ ਫੋਟੋ ਮਿੱਤਰੋ ਤੁਹਾਡੇ ਸਾਹਮਣੇ ਚੱਲ ਰਹੀ ਹੈ। ਸਾਰੇ ਜਾਨਵਰਾਂ ਦਾ ਮਿੱਤਰੋ ਆਪਾਂ ਵੀਡੀਓ ਦੇ ਵਿੱਚ ਰੇਟ ਵਗੈਰਾ ਵੀ ਦੱਸਾਂਗੇ, ਤਾਂ ਛੇਤੀ ਦੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀ ਐਦਾਂ ਹੀ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ। ਜੇ ਤੁਸੀਂ ਆਪਣੀ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤੇ ਜੇ ਦੇਖ ਰਹੇ ਹੋ YouTube ਤੇ ਤਾਂ ਮਿੱਤਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਾ ਕੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਿਓ Sidhu horse culture ਨੂੰ। ਉਸ ਤੇ ਮਿੱਤਰੋ ਆਪਾਂ ਸਾਰਿਆਂ ਨਾਲੋਂ ਪਹਿਲਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਪਾਉਂਦੇ ਹੁੰਦੇ ਹਾਂ YouTube ਨਾਲੋਂ ਵੀ, ਤਾਂ ਜਾ ਕੇ ਫੇਸਬੁੱਕ ਪੇਜ ਨੂੰ ਜਾ ਕੇ ਜ਼ਰੂਰ ਫੋਲੋ ਕਰਿਓ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੀ ਵੀਡੀਓ ਵੱਲ। ਤਾਂ ਪਹਿਲਾ ਜਾਨਵਰ ਆਪਣੇ ਕੋਲੇ ਇਹ ਮਿੱਤਰੋ ਮਾਰਵਾੜੀ ਸਾਹਨ ਘੋੜਾ ਆ। ਇਸ ਘੋੜੇ ਦਾ ਨਾਮ ਹੈ ਮਿੱਤਰੋ ਬਾਹੂਬਲੀ। ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ ਆ, ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਹੱਡਾਂ ਪੈਰਾਂ ਦਾ ਵੀ ਬਹੁਤ ਚੰਗਾ ਆ। ਬਾਕੀ ਇਹਦਾ ਰਿਜ਼ਲਟ ਵੀ ਫੋਰ ਸੇਲ ਦੇ ਲਈ ਆਇਆ ਹੋਇਆ, ਬਹੁਤ ਚੰਗਾ ਰਿਜ਼ਲਟ ਹੈ ਇਸ ਦਾ, ਉਹਦੀ ਵੀ ਆਪਾਂ ਤੁਹਾਨੂੰ ਫੋਟੋ ਵੀਡੀਓ ਵਿੱਚ ਦਿਖਾਵਾਂਗੇ। ਬਹੁਤ ਜਾਇਜ਼ ਮੰਗ ਰੱਖੀ ਹੈ ਮਾਲਕ ਵੀਰਾਂ ਨੇ ਇਸ ਘੋੜੇ ਦੀ। ਇੱਕ ਵਾਰ ਘੋੜੇ ਨੂੰ ਤੁਸੀਂ ਫੋਟੋ ਵੀਡੀਓ ਦੇਖ ਲਓ, ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ ਆ। ਘੋੜੇ ਦਾ ਤੁਸੀਂ ਪੌੜ ਪੂੜ ਦੇਖੋ, ਬਹੁਤ ਤਕੜਾ ਆ, ਹੱਡਾਂ ਹੁੱਡਾਂ ਦੀ ਵੀ ਬਹੁਤ ਮਜ਼ਬੂਤੀ ਹੈਗੀ, ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ ਆ। ਰੇਟ ਦੀ ਗੱਲ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਇਹਦੇ ਸਾਰੀ ਵਗੈਰਾ। 64 ਇੰਚ ਪਲੱਸ ਇਹ ਹਾਈਟ ਕਰ ਚੁੱਕਿਆ, 5 ਸਾਲ ਉਮਰ ਹੈਗਾ। ਸਾਇਰ ਬਾਇਆ ਦਿਲਬਾਗ ਰਨੀਆ, ਡੈਮ ਸਾਇਰ ਬਾਇਆ ਟੀਟੂ ਖੈਰਾ ਵਾਲਾ ਘੋੜਾ। ਅੱਗੇ ਆਪਾਂ ਤੁਹਾਨੂੰ ਇਸ ਦੇ ਰਿਜ਼ਲਟ ਦੀ ਫੋਟੋ ਵੀਡੀਓ ਵੀ ਦੇਵਾਂਗੇ ਮਿੱਤਰੋ। 3,15,000 ਰੁਪਏ ਮਾਲਕ ਵੀਰ ਇਸ ਦੀ ਮੰਗ ਕਰਦੇ, ਬਾਕੀ ਹਜੇ ਮੌਕੇ ਤੇ ਮਾਣ ਤਾਣ ਹੋ ਜਾਊਗਾ। ਆ ਬਸ਼ੇਰੀ ਇਸ ਦਾ ਰਿਜ਼ਲਟ ਆ ਮਿੱਤਰੋ ਬਾਹੂਬਲੀ ਘੋੜੇ ਦਾ। ਬਾਕੀ ਬਸ਼ੇਰੀ ਦੀ ਵੀ ਅੱਗੇ ਤੁਹਾਨੂੰ ਹੋਰ ਡਿਟੇਲ ਵਗੈਰਾ ਦਵਾਂਗੇ, ਫੋਟੋ ਵੀਡੀਓ ਦਿਖਾਵਾਂਗੇ। ਬਾਕੀ ਰਿਜ਼ਲਟ ਬਹੁਤ ਸੋਹਣਾ ਆਇਆ ਘੋੜੇ ਦਾ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ। ਸਾਇਰ ਬਾਏ ਦਿਲਬਾਗ ਰਨੀਆ, ਡੈਮ ਸਾਇਰ ਬਾਏ ਟੀਟੂ ਖੈਰਾ ਵਾਲਾ ਘੋੜਾ, 64 ਇੰਚ ਪਲੱਸ ਇਹ ਹਾਈਟ ਕਰ ਚੁੱਕਿਆ, 5 ਸਾਲ ਉਮਰ ਹੋ ਚੱਲੀ ਆ, ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ ਹੈਗਾ। ਰਿਜ਼ਲਟ ਦੀ ਫੋਟੋ ਵੀਡੀਓ ਤੁਹਾਨੂੰ ਅੱਗੇ ਆਪਾਂ ਦੁਬਾਰਾ ਤੋਂ ਦਿਖਾਵਾਂਗੇ। 3,15,000 ਰੁਪਏ ਮਾਲਕ ਇਸ ਦਾ ਮੁੱਲ ਕਰਦੇ, ਬਾਕੀ ਜੇ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪਿੰਡ ਸੂਰੇ ਵਾਲਾ, ਤਹਿਸੀਲ ਟਿੱਬੀ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ ਇਹ ਘੋੜੇ ਦੀ ਲੋਕੇਸ਼ਨ ਹੈ। ਜੇ ਕਿਸੇ ਨੇ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲ ਇਹ ਮਾਰਵਾੜੀ ਬਸ਼ੇਰੀ ਹੈਗੀ, ਬਾਲ ਭਰਿਆਂ ਵਗੈਰਾ ਦੇ ਪੂਰੀ ਸਾਫ ਆ, ਬਾਕੀ ਕੱਦ ਕੱਟ ਕਰ ਚੁੱਕੀ ਹੈ, ਹਜੇ ਬਹੁਤ ਛੋਟੀ ਉਮਰ ਦੀ ਬਸ਼ੇਰੀ ਹੈ ਮਿੱਤਰੋ। ਇਹ ਰਿਜ਼ਲਟ ਆਪਣੇ ਬਾਹੂਬਲੀ ਹੈ, ਜਿਹਦਾ ਤੁਹਾਨੂੰ ਪਿੱਛੇ ਆਪਾਂ ਦਿਖਾ ਕੇ ਹਟੇ ਆ।
ਇੱਕ ਵਾਰ ਤੁਸੀਂ ਵਛੇਰੀ ਦੀ ਗਰੋਥ ਵਗੈਰਾ ਚੈੱਕ ਕਰੋ, ਬਹੁਤ ਜ਼ਿਆਦਾ ਗਰੋਥ ਕੀਤੀ ਹੈਗੀ। ਬਾਕੀ ਹਾਈਟ ਵਗੈਰਾ ਵੀ ਚੰਗੀ ਆ ਤੇ ਹਜੇ ਆਉਣ ਵਾਲੇ ਟਾਈਮ 'ਚ ਹੋਰ ਗਰੋਥ ਕਰਨੀ ਆ। ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆਈ ਆ। ਬਾਕੀ ਤੁਸੀਂ ਕੰਨਾਂ ਵਗੈਰਾ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆਈ ਆ। ਆਉਣ ਵਾਲੇ ਟਾਈਮ 'ਚ ਬਹੁਤ ਚੰਗੀ ਘੋੜੀ ਬਣੂਗੀ। ਇਸ ਦੀ ਡਿਟੇਲ ਦੀ ਗੱਲ ਕਰੀਏ ਤਾਂ ਸਾਇਰ ਬਾਈ ਬਾਹੂਬਲੀ, ਡੈਮ ਸਾਇਰ ਬਾਈ ਮਹਾਰਾਜਾ, ਨੀਲਾ ਘੋੜਾ, 16 ਮਹੀਨੇ ਹਜੇ ਇਸ ਦੀ ਉਮਰ ਹੈਗੀ। ਬਾਲ ਭਰਿਆਂ ਵਗੈਰਾ ਦੀ ਪੂਰੀ ਸਾਫ਼ ਆ। ਮੌਕੇ ਤੇ 59 ਇੰਚ ਪਲੱਸ ਇਹ ਹਾਈਟ ਕਰ ਚੁੱਕੀ ਹੈਗੀ। ਤਾਂ ਤੁਸੀਂ ਦੇਖ ਹੀ ਸਕਦੇ ਹੋ, ਗਰੋਥ ਵਗੈਰਾ ਦਾ ਅੰਦਾਜ਼ਾ ਲਾ ਹੀ ਸਕਦੇ ਹੋ, ਬਹੁਤ ਚੰਗੀ ਗਰੋਥ ਹੋਈ ਆ। ਵਛੇਰੀ ਖਰੀਦਣ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਸਕਦੇ ਹੋ। ਮਾਲਕ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸਦੇ, sire by Baahubali, dam sire by Maharaja, ਨੀਲਾ ਘੋੜਾ, 16 ਮਹੀਨੇ ਹਜੇ ਇਸ ਦੀ ਉਮਰ ਆ, 59 ਇੰਚ ਪਲੱਸ ਇਹ ਹਾਈਟ ਕਰ ਚੁੱਕੀ ਆ। ਤਾਂ ਜੇ ਕਿਸੇ ਨੇ ਵਛੇਰੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੂਰੇ ਵਾਲਾ ਪਿੰਡ, ਤਹਿਸੀਲ ਟਿੱਬੀ, ਹਨੂੰਮਾਨਗੜ੍ਹ, ਜ਼ਿਲ੍ਹਾ ਰਾਜਸਥਾਨ, ਇਹ ਵਛੇਰੀ ਦੀ ਲੋਕੇਸ਼ਨ ਹੈਗੀ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲੇ ਇਹ ਕੋਲਟ ਹੈ। ਇਹ ਕੋਲਟ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦਾ। ਅੱਗੇ ਆਪਾਂ ਸਾਰੀ ਡਿਟੇਲ ਵਗੈਰਾ ਦੱਸਾਂਗੇ, ਰੇਟ ਵਗੈਰਾ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਹੀ ਦੱਸ ਦੇਣਾ ਆ। ਬਾਲ ਭਰੀਆਂ ਵਗੈਰਾ ਦਾ ਪੂਰਾ ਸਾਫ ਆ। ਇੱਕ ਵਾਰ ਤੁਸੀਂ ਫੋਟੋ ਵੀਡੀਓ ਦੇਖ ਲਓ, ਕੰਨ ਕੁੰਨਾਂ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਹੁਤ ਜਾਇਜ਼ ਮੁੱਲ ਦੇ ਵਿੱਚ ਤੁਹਾਨੂੰ ਇਹ ਵਛੇਰਾ ਮਿਲ ਜੂਗਾ। ਜੇ ਇਸ ਦੀ ਸਾਇਰ ਦੀ ਗੱਲ ਕਰੀਏ ਤਾਂ ਬੀਕਾਨੇਰ ਯੂਨੀਵਰਸਿਟੀ ਵਾਲਾ ਮਾਰਵਾੜੀ ਘੋੜਾ, ਡੈਮ ਸਾਇਰ ਹੈ ਇਸ ਦਾ ਮਹਾਰਾਜਾ ਨੀਲਾ ਆ। 35 ਮਹੀਨੇ ਹਜੇ ਇਸ ਦੀ ਉਮਰ ਹੋਈ ਆ ਤੇ ਕੱਦ ਕਾਠ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਚੰਗੀ ਗਰੋਥ ਕਰ ਚੁੱਕਿਆ। ਆਉਣ ਵਾਲੇ ਟਾਈਮ 'ਚ ਬਹੁਤ ਚੰਗਾ ਸਾਹਨ ਘੋੜਾ ਬਣ ਕੇ ਤਿਆਰ ਹੋਊਗਾ। 1,60,000 ਰੁਪਏ ਮਾਲਕ ਇਸ ਦਾ ਮੁੱਲ ਕਰਦੇ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ। ਸਾਇਰ ਇਸ ਦਾ ਬੀਕਾਨੇਰ ਯੂਨੀਵਰਸਿਟੀ ਵਾਲਾ ਮਾਰਵਾੜੀ ਘੋੜਾ, ਡੈਮ ਸਾਇਰ ਇਸ ਦਾ ਮਹਾਰਾਜਾ ਨੀਲਾ ਘੋੜਾ, 35 ਮਹੀਨੇ ਹਜੇ ਇਸ ਦੀ ਉਮਰ ਹੋਈ ਹੈ। ਬਾਲ ਭਰੀਆਂ ਵਗੈਰਾ ਦਾ ਪੂਰਾ ਸਾਫ ਆ। 1,60,000 ਰੁਪਏ ਮਾਲਕ ਇਸ ਦਾ ਮੁੱਲ ਕਰਦੇ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤਾਂ ਜੇ ਕਿਸੇ ਨੇ ਵਛੇਰਾ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਜਾਨਵਰ ਆਪਣੇ ਕੋਲੇ ਨੁਕਰਾ ਸਟਾਲੀਅਨ ਹੈ। ਇਹ ਵੀ ਮਿੱਤਰੋ ਆਪਾਂ ਰਿਜ਼ਲਟ ਸਮੇਤ ਸੇਲ ਕਰਾਂਗੇ। ਇਸ ਦੇ ਰਿਜ਼ਲਟ ਦੀਆਂ ਫੋਟੋਆਂ ਵੀਡੀਓ ਵੀ ਆਪਾਂ ਲਾਵਾਂਗੇ। ਬਾਕੀ ਇੱਕ ਵਾਰ ਤੁਸੀਂ ਕੱਦ ਕਾਠ ਚੈੱਕ ਕਰ ਲਓ, ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ ਆ, ਬਹੁਤ ਚੰਗੇ ਕੱਦ ਕਾਠ ਦਾ ਆ। ਬਹੁਤ ਚੰਗੇ ਚੰਗੇ ਰਿਜ਼ਲਟ ਆਏ ਹੋਏ ਆ ਮਿੱਤਰੋ ਇਸ ਘੋੜੇ ਦੇ। ਬਾਕੀ ਇੱਕ ਵਾਰ ਤੁਸੀਂ ਕੰਨਾਂ ਵਗੈਰਾ ਦੀ ਕੁਆਲਿਟੀ ਚੈੱਕ ਕਰ ਲਓ, ਪੂਰੇ ਕੰਨ ਵਗੈਰਾ ਜੋੜਦਾ ਆ, ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ, ਬਾਲ ਭੌਰਿਆਂ ਵਗੈਰਾ ਦਾ ਪੂਰਾ ਸਾਫ ਆ, ਕੰਨ ਵਗੈਰਾ ਪੂਰੇ ਜੋੜਦਾ। ਜੇ ਇਸ ਦੀ ਡਿਟੇਲ ਦੀ ਗੱਲ ਕੀਤੀ ਜਾਵੇ ਤਾਂ 65 ਇੰਚੀ ਹਾਈਟ ਕਰ ਚੁੱਕਿਆ, 5 ਸਾਲ ਦੇ 4 ਮਹੀਨੇ ਹਜੇ ਇਸ ਦੀ ਉਮਰ ਆ। ਸਾਇਰ ਬਾਈ ਚੈਂਪੀਅਨ ਸ਼ਕਤੀ, ਡੈਮ ਸਾਇਰ ਬਾਈ ਗੁਲਜ਼ਾਰ। ਅੱਗੇ ਇਸ ਦੇ ਰਿਜ਼ਲਟਾਂ ਵਗੈਰਾ ਦੀਆਂ ਫੋਟੋਆਂ ਵੀਡੀਓ ਤੁਸੀਂ ਦੇਖ ਸਕਦੇ ਹੋ ਮਿੱਤਰੋ। ਆਹ ਇਸ ਦੇ ਰਿਜ਼ਲਟ ਆਏ ਹੋਏ ਹੈਗੇ, ਤਾਂ ਬਹੁਤ ਚੰਗੇ ਰਿਜ਼ਲਟ ਆਏ ਆ ਮਿੱਤਰ ਘੋੜੇ ਦੇ। ਤੁਸੀਂ ਕੰਨਾਂ ਵਗੈਰਾ ਦੀ ਕੁਆਲਿਟੀ ਚੈੱਕ ਕਰੋ ਸਾਰੇ ਰਿਜ਼ਲਟਾਂ ਦੀ। ਸਾਰੇ ਰਿਜ਼ਲਟ ਇਸ ਦੇ ਬਹੁਤ ਵਧੀਆ ਆਏ। ਕੰਨਾਂ ਕੁੰਨਾਂ ਦੀ ਕੁਆਲਿਟੀ ਦਾ ਮਿੱਤਰੋ ਦੁੱਖ ਤੋੜਦੇ ਆ। ਬਾਕੀ ਹੱਡਾਂ ਪੈਰਾਂ ਦੇ ਮਜ਼ਬੂਤ ਆ, ਬਾਲ ਭਰਿਆਂ ਵਗੈਰਾ ਦੇ ਪੂਰੇ ਸਾਫ਼ ਆਗੇ।
ਘੋੜੇ ਦੀ ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। 65 ਇੰਚੀ ਹਾਈਟ ਕਰ ਚੁੱਕਿਆ, 5 ਸਾਲ ਦੇ 4 ਮਹੀਨੇ ਹਜੇ ਇਸ ਦੀ ਉਮਰ ਹੋਈ ਆ। ਸਾਇਰ ਬਾਈ ਚੈਂਪੀਅਨ ਸ਼ਕਤੀ ਆ, ਡੈਮ ਸਾਇਰ ਬਾਈ ਗੁਲਜ਼ਾਰ ਘੋੜਾ। ਰੇਟ ਵਗੈਰਾ ਦੀ ਗੱਲ ਮਾਲਕ ਵੀਰ ਇਸ ਦੇ ਫੋਨ ਤੇ ਕਰਨਗੇ, ਤਾਂ ਜੇ ਕਿਸੇ ਨੇ ਘੋੜਾ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਟਾਈਮ ਪਾਸ ਵਾਲੇ ਬੰਦੇ ਮਾਲਕ ਵੀਰਾਂ ਨੂੰ ਫੋਨ ਨਾ ਕਰਨ। ਪਿੰਡ ਸੂਰੇ ਵਾਲਾ, ਤਹਿਸੀਲ ਟਿੱਬੀ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ ਦੀ ਸਾਰੇ ਜਾਨਵਰਾਂ ਦੀ ਲੋਕੇਸ਼ਨ ਆ ਗਈ। ਜੇ ਕਿਸੇ ਨੇ ਵੀ ਕੋਈ ਵੀ ਜਾਨਵਰ ਖਰੀਦਣਾ ਹੋਵੇ, ਮਾਲਕ ਦਾ ਨੰਬਰ ਉੱਤੇ ਸਕਰੀਨ ਤੇ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਟਾਈਮ ਪਾਸ ਵਾਲੇ ਬੰਦੇ ਮਾਲਕ ਨੂੰ ਫੋਨ ਨਾ ਕਰਨ, ਜਿਨ੍ਹਾਂ ਨੇ ਕੋਈ ਜਾਨਵਰ ਖਰੀਦਣਾ ਹੋਵੇ ਉਹੀ ਮਾਲਕ ਨੂੰ ਫੋਨ ਕਰਨ, ਐਵੇਂ ਬੇਫਜ਼ੂਲ ਦੇ ਵਿੱਚ ਟਾਈਮ ਜ਼ਾਇਆ ਨਾ ਕਰਨ। ਬਾਕੀ ਵੀਡੀਓ ਸਾਰੀ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਸੇਲ ਵਾਲੇ ਜਾਨਵਰ ਦੀ ਇੱਦਾਂ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਇਸ ਨੰਬਰ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ। ਆਪਾਂ ਮਿੱਤਰੋ ਸੇਲ ਵਾਲੇ ਜਾਨਵਰ ਦੀ ਇੱਕ ਇੰਸਟਾਗ੍ਰਾਮ ਰੀਲ, YouTube ਤੇ ਲੌਂਗ ਵੀਡੀਓ, ਸ਼ਾਰਟ ਵੀਡੀਓ ਤੇ ਫੇਸਬੁੱਕ ਤੇ ਲੌਂਗ ਤੇ ਰੀਲ ਪਾਉਂਦੇ ਹੁੰਦੇ ਆ। ਤਾਂ ਜੇ ਕਿਸੇ ਨੇ ਵੀ ਜਾਨਵਰ ਦੀ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਸਕਰੀਨ ਤੇ ਦਿੱਤਾ ਹੋਇਆ। ਬਾਕੀ ਜੇ ਕਿਸੇ ਸੱਜਣ ਮਿੱਤਰ ਨੇ ਆਪਦੇ ਕਿਸੇ ਡੌਗ ਜਾਂ ਪੱਪੀ ਵਗੈਰਾ ਦੀ ਵੀਡੀਓ ਕਰਵਾਉਣੀ ਹੋਵੇ ਸੇਲ ਦੇ ਲਈ, ਉਹਦੀ ਸਰਵਿਸ ਵੀ ਮਿੱਤਰੋ ਆਪਣੀ ਫੇਸਬੁੱਕ ਤੇ, ਇੰਸਟਾਗ੍ਰਾਮ ਤੇ YouTube short ਉੱਤੇ ਅਵੇਲੇਬਲ ਆ, ਉਸ ਲਈ ਵੀ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਮਿੱਤਰੋ।